ਕਿ ਵੱਡੇ ਦੋਸ਼ ਇਹ ਵੀ ਲਾਏ ਨਾ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕਿ ਬੀਜੇਪੀ ਨੇ, ਕੇਂਦਰ ਸਰਕਾਰ ਨੇ ਦਿੱਲੀ ਜਿਹੜੀ ਕਮੇਟੀ ਹੈ ਉਹ ਵੱਖਰੀ ਕਰਤੀ, ਔਰ ਉਸ ਤੋਂ ਬਾਅਦ ਸਾਡੇ ਧਾਰਮਿਕ ਸਥਾਨਾਂ ਤੇ ਜਿਹੜੇ ਕਬਜ਼ੇ ਹੋ ਰਹੇ ਨੇ, ਚਾਹੇ ਉਹ ਨੰਦੇੜ ਸਾਹਿਬ ਦੀ ਗੱਲ ਕਰ ਲਈਏ, ਉੱਥੇ ਸਰਕਾਰੀ ਮੈਂਬਰ ਲਾਏ ਗਏ, ਉੱਥੋਂ ਨੁਮਾਇੰਦਗੀ ਖੋਹੀ ਗਈ।
ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪੁੱਛੋ ਕਿ ਇਹ ਕਮੇਟੀ ਜਿਸ ਵਕਤ ਜਿੱਤ ਕੇ ਆਈ, ਇੱਥੇ ਮੈਂਬਰ ਸਾਰੇ ਅਕਾਲੀ ਦਲ ਤੋਂ ਜਿੱਤ ਕੇ ਆਏ ਸੀ। ਤੁਹਾਨੂੰ ਪ੍ਰੋਬਲਮ ਇੱਥੋਂ ਸ਼ੁਰੂ ਹੋਈ ਕਿ ਸਾਡੇ ਮੈਂਬਰ ਕੋਈ ਤੁਹਾਡੀ ਫੋਟੋ ਲਾ ਕੇ ਰਾਜੀ ਨਹੀਂ ਸੀ, ਕਿਉਂਕਿ ਜਿਸ ਵਕਤ ਫੋਟੋ ਲਾ ਕੇ ਤੁਹਾਡੀ ਸੜਕਾਂ ਤੇ ਜਾਂਦੇ ਸੀ ਤੇ ਲੋਕ ਕਹਿੰਦੇ ਸੀ ਲਿਆਓ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਜਵਾਬ ਦੇਵੋ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਵਾਬ ਦੇਵੋ, ਡੇਰੇ ਮੁਖੀ ਨੂੰ ਤੁਸੀਂ ਮਾਫ ਕੀਤਾ ਉਹਦੀ ਜਵਾਬ ਦੇਵੋ, ਤਿੰਨ ਸੌ ਅਠਾਈ ਸਰੂਪ ਮਹਾਰਾਜ ਦੇ ਚੋਰੀ ਹੋਏ ਉਹਦਾ ਜਵਾਬ ਦਿਓ, ਪੰਜਾਬ ਨੂੰ ਨਸ਼ਿਆਂ 'ਚ ਪਾਤਾ ਤੁਹਾਨੂੰ ਉਹਦਾ ਜਵਾਬ ਦਿਓ। ਤੁਸੀਂ ਆਪ ਦੱਸੋ ਪੀਟੀਸੀ ਦਾ ਚੈਨਲ ਕਿਹਦਾ? ਸਾਰੀ ਦੁਨੀਆ ਨੂੰ ਪਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪੀਟੀਸੀ ਚੈਨਲ ਹੈ। ਪੀਟੀਸੀ ਚੈਨਲ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੀ ਇਲੈਕਸ਼ਨ ਹੋ ਰਹੀ ਹੋਏ ਔਰ ਸ਼੍ਰੋਮਣੀ ਅਕਾਲੀ ਦਲ ਦੀ ਐਡ ਚੱਲ ਰਹੀ ਹੋਏ ਔਰ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਫੋਟੋ ਨਾ ਹੋਏ, ਇਸ ਤੋਂ ਵੱਡਾ ਇਹ ਕੀ ਕਹਿੰਦੇ ਨੇ, ਤੁਸੀਂ ਆਪ ਸਮਝ ਸਕਦੇ ਹੋ ਕਿ ਨਿਰਾਸ਼ਾ ਭਰੀ ਕੰਮ ਉਸ ਪ੍ਰਧਾਨ ਵਾਸਤੇ ਕੀ ਹੋ ਸਕਦੀ ਹੈ। ਸੋ ਉਹਨਾਂ ਨੂੰ ਸਮਝ ਆ ਗਈ ਕਿ ਅੱਜ ਦਿੱਲੀ ਮੇਰੇ ਹੱਥੋਂ ਨਹੀਂ ਹੈ, ਕਿਉਂਕਿ ਲੋਕ ਦਿੱਲੀ ਫਿਰ ਵੀ ਇੰਨੀ ਵੱਡੀ ਜਿੱਤ ਹੋਈ ਸਾਡੀ। ਕਿਉਂ ਹੋਈ? ਕਿ ਅਸੀਂ ਸੇਵਾ ਕੀਤੀ ਸੀ, ਅਸੀਂ ਕੋਵਿਡ ਦੇ ਸਮੇਂ ਤੇ ਸੇਵਾ ਕੀਤੀ, ਅਸੀਂ ਕਿਸਾਨ ਵੀਰਾਂ ਦੀਆਂ ਸੇਵਾ ਕੀਤੀਆਂ। ਸਾਡੀ ਉਸ ਸੇਵਾ ਨੂੰ ਦੇਖ ਕੇ ਦਿੱਲੀ ਦੀ ਸੰਗਤ ਨੇ ਸਾਨੂੰ ਫਤਵਾ ਦਿੱਤਾ। ਤੇ ਇਸ ਫਤਵਾ ਦੇਣ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਜੀ ਕਿ ਤੁਸੀਂ ਸਰਨਾ ਸਾਹਿਬ ਨਾਲ ਹੱਥ ਮਿਲਾ ਲਓ। ਪਰਮਜੀਤ ਸਿੰਘ ਸਰਨਾ ਜਿਹੜਾ ਜਿਹਨੂੰ ਤੁਸੀਂ ਲੋਕਾਂ ਨੇ ਬਾਹਰ ਘਰਾਂ 'ਚ ਬਿਠਾਤਾ, ਨਕਾਰਤਾ, ਉਹਦੇ ਨਾਲ ਤੁਸੀਂ ਹੱਥ ਮਿਲਾਉਣ ਦੀ ਗੱਲ ਕਰੋ। ਇਸ ਕਰਕੇ ਸਾਡੀ ਟੀਮ ਨੇ ਫੈਸਲਾ ਲਿਆ ਕਿ ਅਸੀਂ ਬਿਲਕੁਲ ਨਹੀਂ ਕਰਾਂਗੇ, ਅਸੀਂ ਸਾਰੇ ਇਕੱਠੇ ਰਵਾਂਗੇ। ਔਰ ਅਸੀਂ ਇਕੱਠੇ ਰਹਿ ਕੇ, ਕਿਉਂਕਿ ਉਸ ਵਕਤ ਸਰਦਾਰ ਮਨਜਿੰਦਰ ਸਿੰਘ ਸਿਰਸਾ ਦੇ ਬੀਜੇਪੀ ਜਾਣ ਕਰਕੇ ਕਿਧਰੇ ਨਾ ਕਿਧਰੇ ਦਿਲਾਂ ਦੇ ਵਿੱਚ ਸਾਰਿਆਂ ਦੇ ਹੋ ਰਿਹਾ ਸੀ ਕਿ ਕਿਧਰੇ ਕੋਈ ਫਾੜ ਪਏਗਾ। ਬਿਲਕੁਲ ਫਾੜ ਨਹੀਂ ਪਿਆ, ਸਾਰੇ ਦੇ ਸਾਰੇ ਇਕੱਠੇ ਹੋਏ। ਜਿਹੜੀ ਲੀਡਰਸ਼ਿਪ ਨੇ ਡਿਸੀਜਨ ਲੈਣ ਦੀ ਗੱਲ ਕੀਤੀ, ਬਿਲਕੁਲ ਉਹਨਾਂ ਸਾਰਿਆਂ ਨੇ ਅਪੋਜ਼ ਕੀਤਾ ਕਿ ਅਸੀਂ ਦਿੱਲੀ ਦੀ ਸੰਗਤ ਨੇ ਬੁਲਾਇਆ। ਅਸੀਂ ਉਸੇ ਦਿਨ ਫੈਸਲਾ ਲਿਆ, ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦਾ ਗਠਨ ਕੀਤਾ। ਅੱਜ ਸਾਰੇ ਇਲੈਕਟਿਡ ਮੈਂਬਰ, ਉਹਦੇ ਇਲਾਵਾ ਸਾਡੇ ਨਾਲ ਹੋਰ ਬੰਦੇ ਉਹ ਜਿੱਤ ਕੇ ਆ ਗਏ ਕਿ ਜਿਸ ਦਿਨ ਤੋਂ ਸਰਨਾ ਸਾਹਿਬ ਬਾਦਲ ਦੀ ਝੋਲੀ ਬੈਠੇ ਨੇ ਕਿ ਬਈ ਜਦ ਸਾਨੂੰ ਸੰਗਤ ਨੇ ਇਸ ਕਰਕੇ ਜਿਤਾਇਆ ਸੀ ਕਿ ਬਈ ਅਸੀਂ ਦੋਸ਼ੀਆਂ ਦੇ ਨਾਲ ਨਹੀਂ ਚੱਲਣਾ, ਤੇ ਅੱਜ ਸਰਨਾ ਸਾਹਿਬ ਚੱਲ ਕੇ ਬੈਠ ਗਏ ਤੇ ਉਹਨਾਂ ਦੇ ਪੰਜ ਸੱਤ ਮੈਂਬਰ ਸਾਡੇ ਵੱਲ ਹੋਰ ਆ ਗਏ। ਸੋ ਇਸ ਕਰਕੇ ਅਸੀਂ ਦਿੱਲੀ ਦੇ ਸਿੱਖਾਂ ਦੀ ਗੱਲ ਕਰਦੇ ਹੋਏ ਦੇਸ਼ ਦੇ ਸਿੱਖਾਂ ਦੀ, ਦੇਸ਼ ਦੇ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰਾਂਗੇ। ਸਾਡਾ ਰਾਜਨੀਤਿਕ ਏਜੰਡਾ ਨਹੀਂ ਹੈ, ਸਾਡਾ ਧਾਰਮਿਕ ਨਿਰੋਲ।